ਸਾਡੇ ਘਰ ਦਾ ਵਿਹੜਾ ਆ, ਅਸੀਂ ਵਿਹੜੇ ਨੂੰ ਗੰਦ ਨਾਲ ਆਪ ਹੀ ਭਰ ਰਹੇ ਆ।
ਆਪ ਹੀ, ਆਪ ਹੀ।
ਤੇ ਫਿਰ
ਕੀ ਕਰ ਸਕਦੇ ਜੀ, ਹੁਣ ਡਿਊਟੀਆਂ ਵੀ ਦਿੱਤੀਆਂ ਪਈਆਂ।
ਇਹ ਮੇਰੇ ਘਰ ਦੇ ਵਿਹੜੇ ਦੇ ਵਿੱਚ ਜੇ ਗੰਦ ਪਿਆ ਹੋਊਗਾ
ਅਸੀਂ ਸਰਕਾਰ ਦੀ ਗਲਤੀ ਨਹੀਂ ਕਹਿੰਦੇ, ਅਸੀਂ ਤੇ ਇਹ ਕਹਿੰਦੇ ਵੀ ਲੋਕਾਂ ਨੂੰ ਆਪ ਨੂੰ ਹੀ ਸ਼ਰਮ ਚਾਹੀਦੀ ਹੈ।
ਚਲੋ ਅੱਜ ਸਫਾਈ ਆ ਗਈ ਆ, ਅੱਗੇ ਇੰਨੀ ਸਮੈਲ।
ਇੱਕ ਗੱਲ ਇਹਦੇ ਨਾਲ ਨਾਲ ਇਸੇ ਮਹੱਲੇ ਦੇ ਵਿੱਚ ਆਹ ਗਲੀ ਤੋਂ ਲੈ ਕੇ ਅੱਗੇ ਤੱਕ ਸਾਰਾ ਸ਼ਹਿਰ ਸੁੱਟਣ ਲੱਗ ਪਿਆ ਗੁਰੂ ਗਿਆਨਨਾਥ ਮਹਾਰਾਜ।
ਸਾਰਾ ਸ਼ਹਿਰ ਉਹਨੇ ਨਾਲ ਸੁੱਟਣ ਲੱਗ ਪਿਆ।
ਸਾਰਾ ਸ਼ਹਿਰ ਸੁੱਟਣ ਲੱਗ ਪਿਆ। ਇੰਨੀ ਗੰਦਗੀ ਪੈ ਗਈ ਹੈ ਕਿ ਆਮ ਨਾਗਰਿਕ ਦੇਖਣ ਵਾਲਾ ਵੀ ਜਿਹੜਾ ਉਹ ਵੀ ਵੇਖ ਸਕਦਾ। ਇੱਥੇ ਐਮਸੀ ਤਨਖਾਹਾਂ ਲੈਂਦੇ, ਸਤਿ ਸ੍ਰੀ ਅਕਾਲ।
ਕਮੇਟੀ ਵਾਲੇ ਨਾ ਤੋਂ ਭੰਡੀ ਪਾਉਂਦੇ ਤੇ ਉਹ ਅੱਧਾ ਵਿੱਚ ਰਾਹ 'ਚ ਡਿੱਗ ਪੈਂਦਾ ਤੇ ਅੱਧਾ ਉਹ ਸਾਨੂੰ ਰੋਟੀ ਖਾਣੀ ਵੀ ਭਾਰੀ ਗੱਲ।
ਉਹ ਇੰਨਾ ਕੁ ਡਿੱਗਦਾ ਕੂੜਾ।
ਤੇ ਜੇ ਅਸੀਂ ਕਹਿੰਦੇ ਤਾਂ ਅਗਲੇ ਕਹਿੰਦੇ ਸਾਡਾ ਡਿਊਟੀ।
ਐਕਸੀਅਨ ਸਾਹਿਬ, ਥੋੜਾ ਦੇਖੋ, ਇਹਨਾਂ ਵੱਲ ਧਿਆਨ ਦਿਓ।
ਠੀਕ ਹੈ ਨਾ?
ਕੰਮ ਕਰਾਓ ਇਹਨਾਂ ਦੇ, ਜੋ ਦਿੱਕਤ ਪਰੇਸ਼ਾਨੀ ਆ ਹੱਲ ਕਰੋ।
ਵੀ ਇੱਕ ਡਾਲੇ, ਜਿਹੜੇ ਡਾਲੇ ਹੋਣੇ ਚਾਹੀਦੇ ਉਹਨਾਂ ਦੇ।
ਇਹ ਡਾਲੇ ਬੰਦ ਹੋਣ, ਬਲੋਕ ਉੱਤੇ ਤਰਪਾਲ ਪਾਈ ਜਾਵੇ।
ਜੇ ਆਪਾਂ ਕਹਿੰਦੇ ਆ ਤੇ ਫੇਰ ਅਗਲਾ ਵੀ
ਨਹੀਂ, ਕੋਈ ਗੱਲ ਨਹੀਂ, ਆਪਾਂ ਤੁਹਾਡੇ ਕੋਲ ਆ, ਤੁਹਾਡੇ ਭਰਾ ਵਾ। ਆ ਦੇਖੋ, ਕਾਰਪੋਰੇਸ਼ਨ ਜਿਹੜੀ ਹੈਗੀ ਹੈ, ਕਾਰਪੋਰੇਸ਼ਨ ਕਪੂਰਥਲਾ ਵੱਲੋਂ, ਯਾਨੀ ਕਿ ਸਰਕਾਰ ਵੱਲੋਂ ਜਿਹੜੇ ਟੈਂਕਰ ਹੈਗੇ ਉਹ ਪਾਣੀ ਦੇ ਮੁਹੱਈਆ ਕਰਵਾਏ ਗਏ ਨੇ। ਲੋਕਾਂ ਨੂੰ ਇੱਥੇ ਬਕਾਇਦਾ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾ ਰਹੀ ਹੈ। ਜਿਹੜਾ ਪਾਣੀ ਖਰਾਬ ਆ ਰਿਹਾ, ਉਹਨੂੰ ਫਿਲਹਾਲ ਥੋੜੇ ਸਮੇਂ ਲਈ ਬੰਦ ਕੀਤਾ ਗਿਆ, ਪਰ ਆਉਣ ਵਾਲੇ ਸਮੇਂ 'ਚ ਉਹਦੀ ਪ੍ਰੋਬਲਮ ਹੈਗੀ ਆ, ਦੂਰ ਕਰਨ ਤੋਂ ਬਾਅਦ ਇਹ ਸਾਰਾ ਕੁਝ ਠੀਕ ਹੋ ਜਾਏਗਾ ਜਦੋਂ ਕਨੈਕਸ਼ਨ ਚੱਲ ਗਿਆ। ਤੇ ਪਾਣੀ ਵਾਲੇ ਟੈਂਕਰ ਜਿਹੜੇ ਕਾਰਪੋਰੇਸ਼ਨ ਨੇ ਇੱਥੇ ਲਗਭਗ 10-12 ਟੈਂਕਰ ਮਿਊਨਿਸਪਲ ਕਾਰਪੋਰੇਸ਼ਨ ਕਪੂਰਥਲਾ ਵੱਲੋਂ, ਯਾਨੀ ਕਿ ਸਰਕਾਰ ਵੱਲੋਂ ਪਾਣੀ ਜਿਹੜਾ ਟੈਂਕਰ ਆ ਮੁਹੱਈਆ ਕਰਵਾਏ ਜਾ ਰਹੇ ਨੇ, ਜਿਹਦੇ ਵਿੱਚ ਲੋਕਾਂ ਨੂੰ ਤਾਂ ਕਿ ਰੋਜ਼ਮੱਰਾ ਦੀ ਕੋਈ ਪਰੇਸ਼ਾਨੀ ਨਾ ਆਵੇ। ਪਾਣੀ ਦੇ ਵਿੱਚ ਨਹਾਣਾ ਵੀ ਹੁੰਦਾ ਹੈ, ਸਬਜ਼ੀਆਂ ਵੀ ਬਣਾਉਣੀਆਂ ਹੁੰਦੀਆਂ ਤੇ ਕੱਪੜੇ ਵੀ ਧੋਣੇ ਹੁੰਦੇ ਆ, ਤੇ ਇਹ ਬਹੁਤ ਜ਼ਰੂਰੀ ਹੈਗਾ। ਇਸ ਕਰਕੇ ਸਰਕਾਰ ਵੱਲੋਂ ਪੂਰੀ ਜਿਹੜੀ ਹੈਗੀ ਆ ਹਮਾਇਤ ਕੀਤੀ ਜਾ ਰਹੀ ਆ ਲੋਕਲ ਕਪੂਰਥਲਾ ਦੇ ਨਿਵਾਸੀਆਂ ਨੂੰ, ਜਿੱਥੇ ਜਿੱਥੇ ਪ੍ਰੋਬਲਮ ਹੈਗੀ ਆ। ਤਾਂ ਮੈਂ ਇੱਕ ਮੁਹੱਲਾ ਨਿਵਾਸੀਆਂ ਨੂੰ ਇਹ ਵੀ ਬੇਨਤੀ ਕਰਨਾ ਚਾਹੁੰਦਾ, ਜਿੱਥੇ ਜਿੱਥੇ ਵੀ ਤੁਹਾਡੇ ਘਰ ਜੇ ਪਾਣੀ ਆਂਦਾ ਹੈ, ਉਹਨੂੰ ਤੁਸੀਂ ਬੋਇਲ ਕਰਕੇ ਜ਼ਰੂਰ ਪੀਓ। ਉਹਨੂੰ ਚੰਗੀ ਤਰ੍ਹਾਂ ਉਬਾਲੋ ਤਾਂ ਕਿ ਜਿਹੜੇ ਮਾੜੇ ਦੇ ਕਣ ਹੈਗੇ ਨੇ ਉਹ ਜਦੋਂ ਖਤਮ ਹੋ ਜਾਣ, ਉਸ ਤੋਂ ਬਾਅਦ ਉਹਨੂੰ ਠੰਡਾ ਕਰਕੇ ਪੀਓ। ਅਤੇ ਜੇ ਆ ਟੈਂਕਰ ਦੇ ਵਿੱਚ ਕੋਈ ਪਾਣੀ ਆ ਰਿਹਾ, ਪਾਣੀ ਦੀ ਵੇਸਟੇਜ ਬੰਦ ਕਰੋ, ਪਾਣੀ ਫਾਲਤੂ ਦਾ ਚੱਲੇ ਨਾ, ਘਰ ਦੀਆਂ ਟੂਟੀਆਂ ਵੀ ਫਾਲਤੂ ਦੀਆਂ ਨਾ ਚੱਲਣ, ਕਿਉਂਕਿ ਪਾਣੀ ਜਿਹੜਾ ਹੈਗਾ ਆ ਉਹ ਇਸ ਵੇਲੇ ਧਰਤੀ ਦੇ ਉੱਤੇ ਪਰਮਾਤਮਾ ਹੈਗਾ, ਇਹਨੂੰ ਬਚਾਓ। ਜਿੰਨਾ ਪਾਣੀ ਅਸੀਂ ਬਚਾਵਾਂਗੇ, ਓਨਾ ਹੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਚੰਗੇ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕਦੀਆਂ।